ਈਦ ਮਿਲਾਦੁਨ ਨਬੀ ਦੇ ਮੌਕੇ ਦਰਗਾਹ ਮੋਹਕਮ ਸ਼ਾਹ ਪਲਾਹੀ ਰੋਡ ਫਗਵਾੜਾ ਵਿਖੇ ਅੰਜੁਮਨ ਦਾਵਤੇ ਇਸਲਾਮੀਆ ਵੱਲੋਂ ਵਿਸ਼ਾਲ ਲੰਗਰ ਲਗਾਇਆ ਗਿਆ। ਇਸ ਦੌਰਾਨ ਪ੍ਰਬੰਧਕਾਂ ਨੇ ਜਿੱਥੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਬੜੇ ਹੀ ਪਿਆਰ ਤੇ ਸਤਿਕਾਰ ਸਹਿਤ ਲੰਗਰ ਛਕਾਇਆ, ਉੱਥੇ ਵੱਖ-ਵੱਖ ਬੁਲਾਰਿਆਂ ਨੇ ਸਮੂਹ ਦੇਸ਼ ਵਾਸੀਆਂ ਨੂੰ ਇਸ ਦਿਹਾੜੇ ਤੇ ਹਾਰਦਿਕ ਵਧਾਈਆਂ ਦਿੱਤੀਆਂ।
ਰਹੀਮ। ਅੱਜ ਬਹੁਤ ਹੀ ਖੁਸ਼ੀ ਦਾ ਮਕਾਮ ਹੈ ਕਿ ਸਾਡੇ ਪਿਆਰੇ ਨਬੀ, ਅੱਲਾ ਦੇ ਮਹਿਬੂਬ ਰਸੂਲ ਅੱਲਾਹ ਸੱਲੱਲਾਹੁ ਅਲੈਹਿ ਵਸੱਲਮ ਦਾ ਆਮਦ ਦਾ ਦਿਨ ਹੈ। ਸੋ ਅੱਜ ਸਾਡੇ ਇੱਥੇ ਸਾਰੇ ਭਾਈਆਂ ਨੇ ਮਿਲ ਕੇ ਲੰਗਰ ਦਾ ਜਿਹੜਾ ਪ੍ਰੋਗਰਾਮ ਆਯੋਜਨ ਕੀਤਾ ਪਲਾਹੀ ਰੋਡ ਤੇ, ਅੱਜ ਉਹਦੇ ਵਿੱਚ ਸ਼ਰੀਕ ਹੋਣ ਲਈ ਅਸੀਂ ਆਏ ਸੀ ਔਰ ਬਹੁਤ ਖੁਸ਼ੀ ਹੋਈ ਕਿ ਸਾਰਿਆਂ ਨੇ ਬਹੁਤ ਹੀ ਮਿਹਨਤ ਔਰ ਲਗਨ ਨਾਲ ਸਾਰਿਆਂ ਨੂੰ ਇੱਥੇ ਲੰਗਰ ਜਿਹੜਾ ਵਰਤਾਇਆ ਔਰ ਆਉਣ ਵਾਲੇ ਸਾਰੇ ਰਾਹਗੀਰਾਂ ਨੂੰ ਜਿਹੜਾ ਲੰਗਰ ਛਕਾਇਆ। ਸੋ ਅੱਜ ਦੇ ਦਿਨ ਤੇ ਅਸੀਂ ਜਿੱਥੇ ਮੁਬਾਰਕਬਾਦ ਦਿੰਦੇ ਹਾਂ, ਉੱਥੇ ਅਸੀਂ ਪ੍ਰਣ ਵੀ ਕਰਦੇ ਹਾਂ ਔਰ ਲੋਕਾਂ ਨੂੰ ਇੱਕ ਮੈਸੇਜ ਵੀ ਦੇਣਾ ਚਾਹੁੰਦੇ ਹਾਂ ਕਿ ਰਸੂਲ ਅੱਲਾਹ ਸੱਲੱਲਾਹੁ ਨੇ ਸੱਲੱਲਾਹੁ ਅਲੈਹਿ ਵਸੱਲਮ ਨੇ ਜਿਹੜੀਆਂ ਕੁਰੀਤੀਆਂ ਤੋਂ ਸਾਨੂੰ ਬਚਣ ਲਈ ਕਿਹਾ, ਉਹ ਕੁਰੀਤੀਆਂ ਤੋਂ ਸਾਨੂੰ ਬਚਣਾ ਚਾਹੀਦਾ ਹੈ। ਅੱਜ ਉਹਨਾਂ ਬੱਚੀਆਂ ਲਈ ਵੀ ਖੁਸ਼ੀ ਦਾ ਮੁਕਾਮ ਹੈ ਕਿਉਂਕਿ ਰਸੂਲ ਅੱਲਾਹ ਨੇ ਸਭ ਤੋਂ ਪਹਿਲਾਂ ਜਿਹੜੀ ਹੱਕ ਦੀ ਆਵਾਜ਼ ਉਠਾਈ। ਜੰਮਦੀਆਂ ਧੀਆਂ ਨੂੰ ਜਿਹੜਾ ਦਫਨਾ ਦਿੱਤਾ ਜਾਂਦਾ ਸੀ, ਉਹਨਾਂ ਦੀ ਰੋਕ ਲਈ ਉਹਨਾਂ ਨੇ ਪੁਖਤਾ ਇੰਤਜ਼ਾਮ ਕੀਤਾ ਕਿ ਕੋਈ ਵੀ ਬੰਦਾ ਜਿਹੜਾ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਨਾ ਕਰ ਸਕੇ। ਉਹਨਾਂ ਮਾਵਾਂ ਲਈ ਵੀ ਅੱਜ ਖੁਸ਼ੀ ਦਾ ਦਿਨ ਹੈ ਕਿਉਂਕਿ ਉਸ ਅਰਸ਼ ਤੋਂ ਜਿਹੜੀ ਜੰਨਤ ਆ ਲਿਆ ਕੇ ਮਾਂ ਦੇ ਪੈਰਾਂ ਦੇ ਥੱਲੇ ਰੱਖ ਦਿੱਤੀ ਕਿ ਜਿਹੜਾ ਬੱਚਾ ਆਪਣੀ ਮਾਂ ਦੀ ਨਾਫਰਮਾਨੀ ਕਰੂਗਾ, ਉਹ ਜੰਨਤ ਤੋਂ ਬਾਹਰ ਹੋ ਜਾਊਗਾ। ਸੋ ਅੱਲਾ ਦੇ ਰਸੂਲ ਨੇ ਜਿਹੜੀਆਂ ਪਾਬੰਦੀਆਂ ਸਾਡੇ ਤੇ ਲਾਗੂ ਕੀਤੀਆਂ ਨੇ, ਉਹਨਾਂ ਨੇ ਜਿੱਥੇ ਮਾਂ ਨੂੰ ਦੇ ਪੈਰਾਂ ਥੱਲੇ ਜੰਨਤ ਦੱਸੀ, ਉੱਥੇ ਹੀ ਬਾਪ ਨੂੰ ਜਿਹੜਾ ਜੰਨਤ ਦਾ ਦਰਵਸ- ਦਰਵਾਜ਼ਾ ਵੀ ਦੱਸਿਆ ਗਿਆ ਕਿ ਉਹੀ ਬੱਚਾ ਇਸ ਦਰਵਾਜ਼ੇ ਨੂੰ ਪਾਰ ਕਰੂਗਾ ਜਿਹੜਾ ਆਪਣੇ ਬਾਪ ਦਾ ਫਰਮਾਂਬਰਦਾਰ ਹੋਊਗਾ। ਸੋ ਵਿਆਜ ਨੂੰ ਹਰਾਮ ਕਰਾਰ ਦਿੱਤਾ। ਬਹੁਤ ਸਾਰੀਆਂ ਐਸੀਆਂ ਐਸਾ ਸਿਸਟਮ, ਐਸਾ ਅ, ਜਿਹੜਾ ਤਰੀਕਾ ਦੁਨੀਆ ਨੂੰ ਦਿੱਤਾ ਜਿਹਦੇ ਨਾਲ ਅਸੀਂ ਉਸੇ ਤਰੀਕੇ ਨਾਲ ਜ਼ਿੰਦਗੀ ਜੀ ਕੇ ਆਪਣੀ ਜ਼ਿੰਦਗੀ ਨੂੰ ਜਿੱਥੇ ਖੁਸ਼ਹਾਲ ਕਰ ਸਕਦੇ ਹਾਂ, ਉੱਥੇ ਹੀ ਆਪਣੇ ਰੱਬ ਦੀ ਇਤਾਅਤ ਔਰ ਇਬਾਦਤ ਦਾ ਤਰੀਕਾ ਵੀ ਦੱਸਿਆ। ਜਿਸ ਰੱਬ ਨੇ ਸਾਨੂੰ ਪੈਦਾ ਕੀਤਾ ਹੈ, ਉਹਦੀ ਇਤਾਅਤ ਔਰ ਇਬਾਦਤ ਕਰਕੇ ਅਸੀਂ ਉਸ ਰੱਬ ਦੇ ਘਰ 'ਚ ਵੀ ਸੱਚੇ ਹੋ ਸਕਦੇ ਹਾਂ। ਸੋ ਅੱਜ ਦੇ ਦਿਨ ਤੇ ਮੈਂ ਸਾਰੇ ਭਾਈਚਾਰੇ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ ਔਰ ਦੁਆ ਕਰਦਾ ਹਾਂ ਕਿ ਅੱਗੇ ਤੋਂ ਵੀ ਸਾਡਾ ਜਿਹੜਾ ਇਹ ਭਾਈਚਾਰਾ ਰਲ ਮਿਲ ਕੇ ਹਰ ਜਿਹੜਾ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਵੇ।
बारह रबीउल के खुशी में नबी साहब का जन्मदिन है, इसलिए आज उसी खुशी में हम लोग दरगाह वाले मस्जिद पे लंगर चलाने का किया है।
ਲੰਗਰ ਚਲਾਣਾ
इसलिए हमारी तरफ से पूरे देशवासियों को पूरे देशवासियों के हमारी तरफ से दुआ आशीर्वाद हो।
ਲੰਗਰ ਚਲਾने का काम कर रहे हैं।
ईद उल मिलाद नबी के मुबारक महीने में हम लोग आप लंगर लगाए और धूमधाम से सबको पहुंचाए। इसलिए हम नबी साहब की तरफ से, आपकी तरफ से, देशवासियों की तरफ से हम लोग जुलूस निकाले। सलाम अलैकुम।